15 ਮਹੀਨੇ ਬਾਅਦ ਮਨਪ੍ਰੀਤ ਫੌਜੀ ਨੂੰ ਪਟਿਆਲਾ ਦੇ ਵਿੱਚ ਸੈਂਟਰਲ ਜੇਲ੍ਹ ਦੇ ਵਿੱਚ ਦੁਬਾਰਾ ਸ਼ਿਫਟ ਕਰ ਦਿੱਤਾ ਗਿਆ, ਦੁਬਾਰਾ ਭੇਜ ਦਿੱਤਾ ਗਿਆ।
ਜੋ ਸਾਡੀ ਇਨਵੈਸਟੀਗੇਸ਼ਨ ਏਜੰਸੀਜ਼ ਨੇ ਉਹਨਾਂ ਤੋਂ ਪੁੱਛਗਿੱਛ ਕਰਨੀ ਸੀ, ਉਹ ਕੰਪਲੀਟ ਹੋ ਗਈ ਹੈ ਤੇ ਜੋ ਵੀ ਅੱਗੇ ਇਹਦਾ ਪ੍ਰੋਸੀਜਰ ਹੈ, ਉਹ ਮਾਨਯੋਗ ਅਦਾਲਤ ਨੂੰ ਸਬਮਿਟ ਕਰ ਦਿੱਤਾ ਜਾਏਗਾ।
ਮਾਮਲੇ ਦੇ ਵਿੱਚ ਚਾਹੇ AK-47 ਦੀ ਗੱਲ ਸੀ, ਕਾਰਤੂਸ ਸੀ, PDF ਭੇਜੀ ਗਈ ਸੀ 140 ਪੰਨਿਆਂ ਦੀ, ਕਿਉਂਕਿ ਫੌਜ ਦੇ ਵਿੱਚ ਰਹਿ ਕੇ ਹੀ ਇਹ ਸਾਰਾ ਜਿਹੜਾ ਹੈ ਸ਼ਡਯੰਤਰ ਰਚਿਆ ਗਿਆ। ਫੌਜ ਨੇ ਮਨਪ੍ਰੀਤ ਨੇ ਜਿਹੜੀ ਹੈ ਜਾਣਕਾਰੀ ਸਾਰੀ ਪਹੁੰਚਾਈ ਸੀਗੀ ਪਹਿਲਾਂ।
ਉਹ ਨਾ ਫੜਿਆ ਜਾਂਦਾ ਤਾਂ ਕਿੰਨਾ ਮਰਜ਼ੀ ਲੰਬਾ ਚੱਲ ਸਕਦਾ ਸੀ।
ਇਹ ਜਾਣਕਾਰੀਆਂ ਜਿਹੜੀਆਂ ਨੇ ਉਹ ਫੋਨ ਤੋਂ ਬਾਅਦ ਹੀ ਨਿਕਲ ਕੇ ਸਾਹਮਣੇ ਆਈਆਂ, ਜੇ ਨਾ ਪਤਾ ਲੱਗਦਾ ਤਾਂ ਹਾਲੇ ਹੋਰ ਵੀ ਦੇਸ਼ ਦਾ ਕਾਫੀ ਨੁਕਸਾਨ ਹੋ ਸਕਦਾ।
ਦੇਖੋ, ਬੰਦਾ ਕਿੰਨਾ ਵੀ ਹੁਸ਼ਿਆਰ ਹੋਵੇ, ਕਿਤੇ ਨਾ ਕਿਤੇ ਗਲਤੀ ਕਰਦਾ ਤੇ ਰੱਬ ਦੇਖਦਾ, ਜਿਹੜਾ ਇਸ ਤੋਂ ਕੋਈ ਨਹੀਂ ਲੁਕ ਸਕਿਆ ਤੇ ਕਦੇ ਨਾ ਕਦੇ ਗਲਤ ਬੰਦਾ ਜਿਹੜਾ ਹੈ ਉਹ ਪੁਲਿਸ ਹੱਥੋਂ ਫੜਿਆ ਹੀ ਜਾ ਸਕਦਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Hamdard TV ਤੇ ਮੈਂ ਹਾਂ ਰਣਦੀਪ ਸਿੰਘ। ਤਾਂ ਦੋਸਤੋ, ਜਿਸ ਤਰ੍ਹਾਂ ਕਿ ਇੱਕ ਪਟਿਆਲਾ ਦੇ 2023 ਦੇ ਵਿੱਚ ਮਾਮਲਾ ਸੈਂਟਰਲ ਜੇਲ੍ਹ ਤੋਂ ਸਾਹਮਣੇ ਆਇਆ ਸੀਗਾ, ਜਿੱਥੇ ਇੱਕ ਅਮਰੀਕ ਸਿੰਘ ਨਾਮਕ ਵਿਅਕਤੀ ਦਾ ਜਿਹੜਾ ਫੋਨ ਪਕੜਿਆ ਜਾਂਦਾ, ਤਾਂ ਜਿਸ ਤੋਂ ਬਾਅਦ ਮੁੱਢਲੀ ਜਾਂਚ ਹੁੰਦੀ ਹੈ। ਜਾਂਚ ਤੋਂ ਬਾਅਦ ਇੱਕ ਅਮਰੀਕ ਸਿੰਘ ਤੋਂ ISI Sher Khan, ਜੋ ਕਿ ਪਾਕਿਸਤਾਨ ਦੇ ਵਿੱਚ ਬੈਠਾ ਹੈ, ਤਾਂ ਉਸ ਦੇ ਉੱਤੋਂ ਕਈ ਹਥਿਆਰ ਯਾਨੀ ਕਿ AK-47 ਤੇ ਕੁਝ ਕਾਰਤੂਸ ਤੇ ਦੂਸਰੇ ਪਾਸੇ ਤਿੰਨ ਵਿਅਕਤੀਆਂ ਦੀ ਗ੍ਰਿਫਤਾਰੀ, ਯਾਨੀ ਕਿ ਤਿੰਨ ਬੰਦੇ ਜਿਹੜੇ ਨੇ ਉਹ ਅਮਰੀਕ ਸਿੰਘ ਨੂੰ ਜਾਣਕਾਰੀ ਦਿੰਦੇ ਸੀ, ਜਾਂ ਇੱਕ ਬੱਬਰ ਖਾਲਸਾ ਦਾ ਬੰਦਾ ਔਰ ਦੂਸਰੇ ਪਾਸੇ ਇੱਕ ਮਨਪ੍ਰੀਤ ਫੌਜੀ ਸੀਗਾ, ਜੋ ਕਿ ਫੌਜ ਦੇ ਵਿੱਚ ਸੀਗਾ, ਤਾਂ ਰਹਿੰਦਾ ਹੋਇਆ ਜਿਹੜੀਆਂ ਖੂਫੀਆ ਜਾਣਕਾਰੀਆਂ ਉਹ ਜਿਹੜਾ ਅਮਰੀਕ ਤੱਕ ਪਹੁੰਚਾਉਂਦਾ ਸੀਗਾ। ਤਾਂ ਜਿਸ ਤੋਂ ਬਾਅਦ 140 ਪੰਨਿਆਂ ਦੀ PDF ਬਣਾ ਕੇ ਜਿਹੜੀ ਅਮਰੀਕ ਸਿੰਘ ਦੇ ਵੱਲੋਂ ਸ਼ੇਰ ਖਾਨ, ਜੋ ਕਿ ਪਾਕਿਸਤਾਨ ਦੇ ਵਿੱਚ ਰਹਿੰਦਾ ਸੀ, ਤਾਂ ਉਸ ਨੂੰ ਇਹ ਜਾਣਕਾਰੀ PDF ਰਾਹੀਂ ਭੇਜੀ ਗਈ। ਕੁਝ ਹੋਰ ਜਿਹੜੀਆਂ ਨੇ ਉਹ ਵਾਇਸ ਮੈਸੇਜ ਭੇਜੇ ਗਏ ਤੇ ਜਿਸ ਤੋਂ ਬਾਅਦ ਪਟਿਆਲਾ ਪੁਲਿਸ ਨੇ ਗ੍ਰਿਫਤਾਰੀਆਂ ਕੀਤੀਆਂ। ਗ੍ਰਿਫਤਾਰੀਆਂ ਤੋਂ ਬਾਅਦ ਜਦੋਂ ਜਾਂਚ ਕੀਤੀ ਗਈ ਤਾਂ ਸੈਂਟਰ ਗਵਰਨਮੈਂਟ ਦੇ ਵੱਲੋਂ ਜਿਹੜਾ ਕਿ ਮਨਪ੍ਰੀਤ ਫੌਜੀ ਸੀ, ਜੋ ਕਿ ਫੌਜ ਦੇ ਵਿੱਚ ਤਾਇਨਾਤ ਸੀਗਾ, ਜਿਹੜੀਆਂ ਜਾਣਕਾਰੀਆਂ ਅਮਰੀਕ ਨੂੰ ਦਿੰਦਾ ਸੀਗਾ, ਤਾਂ ਉਸ ਦੀ ਪੜਤਾਲ ਦੇ ਲਈ ਉਸ ਨੂੰ ਕਸਟਡੀ ਮੰਗੀ ਜਾਂਦੀ ਹੈ। ਤਾਂ ਮਾਣਯੋਗ ਅਦਾਲਤ ਦੇ ਵੱਲੋਂ ਉਸ ਦੀ ਕਸਟਡੀ ਜਿਹੜੀ ਆ ਉਹ ਸੈਂਟਰਲ ਦੇ ਨੂੰ ਦੇ ਦਿੱਤੀ ਜਾਂਦੀ ਹੈ। ਤਾਂ ਅੱਜ 15 ਮਹੀਨੇ ਬਾਅਦ ਮਨਪ੍ਰੀਤ ਫੌਜੀ ਨੂੰ ਪਟਿਆਲਾ ਦੇ ਵਿੱਚ ਜਿਹੜਾ ਸੈਂਟਰਲ ਜੇਲ੍ਹ ਦੇ ਵਿੱਚ ਦੁਬਾਰਾ ਸ਼ਿਫਟ ਕਰ ਦਿੱਤਾ ਗਿਆ, ਦੁਬਾਰਾ ਭੇਜ ਦਿੱਤਾ ਗਿਆ। ਜ਼ਿਆਦਾ ਜਾਣਕਾਰੀ ਦੇ ਲਈ ਸਾਡੇ ਨਾਲ ਐਡਵੋਕੇਟ ਜੇਡੀ ਬਾਂਸਲ ਸਾਡੇ ਨਾਲ ਨੇ। ਬਾਂਸਲ ਸਾਹਿਬ, ਮਾਮਲਾ ਬਹੁਤ ਜ਼ਿਆਦਾ ਸੰਗੀਨ ਸੀਗਾ ਕਿਉਂਕਿ ਦੇਸ਼ ਦਰੋਹ ਦਾ ਮਾਮਲਾ ਸੀਗਾ। ਲਗਾਤਾਰ ਜਿਸ ਤਰ੍ਹਾਂ ਦੇਖਿਆ ਜਾਵੇ ਮਨਪ੍ਰੀਤ ਫੌਜੀ ਦੀ ਕਸਟਡੀ ਜਿਹੜੀ ਹੈ ਉਹ ਤੁਹਾਡੇ ਵੱਲੋਂ ਲਿੱਤੀ ਗਈ ਸੀ, ਤਾਂ ਅੱਜ 15 ਮਹੀਨੇ ਬਾਅਦ ਦੁਬਾਰਾ ਛੱਡਿਆ ਪਟਿਆਲਾ ਜੇਲ੍ਹ ਦੇ ਵਿੱਚ, ਕੀ ਮਿਲਿਆ ਹੁਣ ਤੱਕ ਜਿਹੜੇ 15 ਮਹੀਨੇ ਦੀ ਪੁੱਛਗਿੱਛ ਰਹੀ ਹੈ?
ਦੇਖੋ ਸਰ, ਮਾਮਲਾ ਜਿਹੜਾ ਹੈ ਸਬਸਿਡਾਈਜ਼ ਹੈ, ਮਾਮਲਾ ਵਿਚਾਰਾਧੀਨ ਹੈ ਅਦਾਲਤ ਵਿੱਚ, ਇਸ ਕਰਕੇ ਕੁਝ ਜ਼ਿਆਦਾ ਮੈਂ ਇਹਦੇ ਬਾਰੇ ਨਹੀਂ ਕਹਿ ਸਕਦਾ। ਲੇਕਿਨ ਇਹ ਹੈ ਕਿ ਜੋ ਸਾਡੀ ਇਨਵੈਸਟੀਗੇਸ਼ਨ ਏਜੰਸੀਜ਼ ਨੇ ਉਹਨਾਂ ਤੋਂ ਪੁੱਛਗਿੱਛ ਕਰਨੀ ਸੀ, ਉਹ ਕੰਪਲੀਟ ਹੋ ਗਈ ਹੈ ਤੇ ਜੋ ਵੀ ਅੱਗੇ ਇਹਦਾ ਪ੍ਰੋਸੀਜਰ ਹੈ ਉਹ ਮਾਨਯੋਗ ਅਦਾਲਤ ਨੂੰ ਸਬਮਿਟ ਕਰ ਦਿੱਤਾ ਜਾਏਗਾ।
ਬਾਂਸਲ ਸਾਹਿਬ, ਦੇਖਿਆ ਜਾਵੇ ਕਿ ਮਾਮਲੇ ਦੇ ਵਿੱਚ ਚਾਹੇ AK-47 ਦੀ ਗੱਲ ਸੀ, ਕਾਰਤੂਸ ਸੀ, PDF ਭੇਜੀ ਗਈ ਸੀ 140 ਪੰਨਿਆਂ ਦੀ, ਕਿਉਂਕਿ ਫੌਜ ਦੇ ਵਿੱਚ ਰਹਿ ਕੇ ਹੀ ਇਹ ਸਾਰਾ ਜਿਹੜਾ ਹੈ ਸ਼ਡਯੰਤਰ ਰਚਿਆ ਗਿਆ। ਫੌਜ ਨੇ ਮਨਪ੍ਰੀਤ ਨੇ ਜਿਹੜੀ ਹੈ ਜਾਣਕਾਰੀ ਸਾਰੀ ਪਹੁੰਚਾਈ ਸੀਗੀ ਪਹਿਲਾਂ।
ਦੇਖੋ ਸਰ, ਇਹਦੇ ਬਾਰੇ ਤਾਂ ਜਿਹੜੀ ਜਾਂਚ ਏਜੰਸੀਆਂ ਨੇ ਜਾਂ ਜਿਨ੍ਹਾਂ ਨੇ ਜਾਂਚ ਕੀਤੀ ਹੈ, ਉਹੀ ਤੁਹਾਨੂੰ ਦੱਸ ਸਕਦੇ ਨੇ। ਪਰ ਹਜੇ ਮੈਂ ਫਿਰ ਦੱਸਿਆ ਕਿ ਮਾਮਲਾ ਵਿਚਾਰਾਧੀਨ ਹੈ, ਹਜੇ ਐਵੀਡੈਂਸ ਆਣਾ, ਲੀਡ ਹੋਣਾ ਬਾਕੀ ਹੈ। ਜੋ ਐਵੀਡੈਂਸ ਲੀਡ ਹੋਏਗਾ ਤਾਂ ਸਾਰਾ ਜਿਹੜਾ ਸੱਚ ਹੈ ਉਹ ਸਭ ਦੇ ਸਾਹਮਣੇ ਆ ਜਾਏਗਾ।
ਅੱਛਾ, ਜਿਸ ਤਰ੍ਹਾਂ ਅਮਰੀਕ ਸਿੰਘ ਸੀ, ਸਭ ਤੋਂ ਪਹਿਲਾਂ ਕਈ ਐਨਡੀਪੀਐਸ ਦੇ ਮਾਮਲੇ ਉਹਦੇ ਤੇ ਵੀ ਦਰਜ ਸੀਗੇ, ਅਗਰ ਫੋਨ ਨਾ ਫੜਿਆ ਜਾਂਦਾ ਹੋ ਸਕਦਾ ਕਿ ਹਾਲੇ ਲੰਬਾ ਚੱਲ ਸਕਦਾ ਸੀ?
ਦੇਖੋ ਜੀ ਸਰ, ਫੋਨ ਨਾ ਫੜਿਆ ਜਾਂਦਾ ਤਾਂ ਕਿੰਨਾ ਮਰਜ਼ੀ ਲੰਬਾ ਚੱਲ ਸਕਦਾ ਸੀ।
ਖੁਫੀਆ ਜਾਣਕਾਰੀਆਂ ਜਿਹੜੀਆਂ ਨੇ ਉਹ ਫੋਨ ਤੋਂ ਬਾਅਦ ਹੀ ਨਿਕਲ ਕੇ ਸਾਹਮਣੇ ਆਈਆਂ, ਜੇ ਨਾ ਪਤਾ ਲੱਗਦਾ ਤਾਂ ਹਾਲੇ ਹੋਰ ਵੀ ਦੇਸ਼ ਦਾ ਕਾਫੀ ਨੁਕਸਾਨ ਹੋ ਸਕਦਾ ਸੀ।
ਦੇਖੋ, ਬੰਦਾ ਕਿੰਨਾ ਵੀ ਹੁਸ਼ਿਆਰ ਹੋਵੇ, ਕਿਤੇ ਨਾ ਕਿਤੇ ਗਲਤੀ ਕਰਦਾ, ਫਿਰ ਰੱਬ ਦੇਖਦਾ, ਜਿਹੜਾ ਇਸ ਤੋਂ ਕੋਈ ਨਹੀਂ ਲੁਕ ਸਕਿਆ ਤੇ ਕਦੀ ਨਾ ਕਦੀ ਗਲਤ ਬੰਦਾ ਜਿਹੜਾ ਹੈ ਉਹ ਪੁਲਿਸ ਹੱਥੋਂ ਫੜਿਆ ਹੀ ਜਾ ਸਕਦਾ।
ਅੱਛਾ, ਜਿਵੇਂ ਅਮਰੀਕ ਸਿੰਘ ਸੀਗਾ, ਉਹਦੀ ਜਿਹੜੀ ਹੈ ਹਾਲੇ ਕਸਟਡੀ ਲੈ ਸਕਦੇ ਹੋ ਆਉਣ ਵਾਲੇ ਦਿਨਾਂ ਦੇ ਵਿੱਚ, ਜਾਂ ਮਨਪ੍ਰੀਤ ਦੀ ਹੋਈ ਦੁਬਾਰਾ ਕਸਟਡੀ ਵੀ ਲਿੱਤੀ ਜਾ ਸਕਦੀ ਹੈ? ਜਿਵੇਂ 15 ਮਹੀਨੇ ਲੰਬਾ ਸਮਾਂ ਚੱਲਿਆ, ਕਸਟਡੀ ਜਿਹੜੀ ਲਈ ਹੈ ਤੁਸੀਂ, ਉਹਦੀ ਪੁੱਛਗਿੱਛ ਲੰਬੀ ਚੱਲੀ ਹੋਏਗੀ, ਕੋਈ ਲੱਗਿਆ ਕੁਝ ਬਰਾਮਦ ਹੋਇਆ ਹੁਣ ਤੱਕ, ਕੋਈ ਗੱਲਾਂ ਬਾਤਾਂ ਸਾਹਮਣੇ ਆਈਆਂ ਹੁਣ?
ਸਰ, ਗੱਲਾਂ ਬਾਤਾਂ ਜੋ ਸੀਗੀਆਂ ਉਹ ਸਾਡੀ ਜਿਹੜੀਆਂ ਜਾਂਚ ਏਜੰਸੀਜ਼ ਨੇ ਰਿਕਵਰ ਕਰ ਲਈਆਂ ਹੈਗੀਆਂ ਨੇ। ਅੱਗੇ ਉਹਨੂੰ ਬਰੀਕੀ ਨਾਲ ਆਪਣੇ ਲੈਵਲ ਤੇ ਪੱਧਰ ਤੇ ਜਾਂਚ ਕੇ ਜੇ ਸਾਨੂੰ ਦੁਬਾਰਾ ਲੱਗੇਗਾ, ਅਸੀਂ ਮੇਬੀ ਅਸੀਂ ਲੈ ਸਕਦੇ ਹਾਂ ਆਪਣੇ ਫੌਜ ਦੇ ਬੰਦੇ ਦੀ ਜਿਹੜੀ ਕਸਟਡੀ ਹੈ। ਲੇਕਿਨ ਜਿਹੜਾ ਬਾਕੀ ਅਮਰੀਕ ਨੇ ਹੋਰ ਉਹਨਾਂ ਦਾ ਸਾਡਾ ਕੋਈ ਹਜੇ ਤੱਕ ਕੋਈ ਲਿੰਕ ਸਾਡੇ ਸਾਹਮਣੇ ਨਹੀਂ ਆਇਆ।
ਤਾਂ ਜਿਵੇਂ ਤਿੰਨ ਬੰਦੇ ਤਾਂ ਆਲਰੇਡੀ ਇਹ ਪਿਕਚਰ ਦੇ ਵਿੱਚ ਚੱਲ ਹੀ ਰਹੇ ਨੇ, ਜਿਵੇਂ ਅਮਰੀਕ ਹੈ ਜਾਂ ਬੱਬਰ ਖਾਲਸਾ ਦਾ ਬੰਦਾ ਹੈ ਜਾਂ ਮਨਪ੍ਰੀਤ ਫੌਜੀ ਦੀ ਗੱਲ ਸੀਗੀ, ਕੁਝ ਹੋਰ ਬੰਦੇ ਵੀ ਇਹਦੇ ਵਿੱਚ ਟਾਈ ਅਪ ਹੋਈ ਹੈ, ਕੋਈ ਚੇਨ ਹੋਰ ਸਾਹਮਣੇ ਆਈ ਹੈ ਹੋਰ ਫੌਜੀ ਆਇਆ ਹੋਵੇ ਸਾਹਮਣੇ?
ਨਹੀਂ, ਇਹਦੇ ਬਾਰੇ ਨਹੀਂ, ਇਹਦੇ ਬਾਰੇ ਐਸਾ ਕੁਝ ਨਹੀਂ ਹੈ ਕਿ ਕੋਈ ਹੋਰ ਫੌਜੀ ਜਾਂ ਕਿਸੇ ਹੋਰ ਬੰਦੇ ਦੀ ਇਨਵੋਲਵਮੈਂਟ ਸਾਡੇ ਕੋਲੇ ਸਾਹਮਣੇ ਨਹੀਂ ਆਈ ਹੈ। ਬਾਕੀ ਜਿਹੜੀ ਸਟੇਟ ਗਵਰਨਮੈਂਟਸ ਨੇ ਕਿਹਾ, ਉਹਦੇ ਫਾਈਂਡ ਆਊਟ ਕੀਤਾ, ਉਹ ਸਟੇਟ ਗਵਰਨਮੈਂਟ ਆਪਣੀ ਹੀ ਏਜੰਸੀ ਆਪਣੀ ਜਾਂਚ ਵਿੱਚ ਦੱਸ ਸਕਦੀ ਹੈ।
ਜੀ, ਜਿਸ ਤਰ੍ਹਾਂ ਹੁਣ 15 ਮਹੀਨੇ ਦੀ ਪੁੱਛਗਿੱਛ ਜ਼ਰੂਰ ਹੋਈ ਹੈਗੀ ਹੈ, ਲੱਗਦਾ ਕਿ ਮਨਪ੍ਰੀਤ ਨੂੰ ਦੁਬਾਰਾ ਫੇਰ ਲਿਜਾਇਆ ਜਾ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ, ਕਿ ਜਿਹੜੀ ਉਹ ਪੜਤਾਲ ਖਤਮ ਹੋ ਚੁੱਕੀ ਹੋਈ ਹੈ?
ਨਹੀਂ, ਹਜੇ ਫਿਲਹਾਲ ਪੜਤਾਲ ਖਤਮ ਹੋ ਗਈ ਹੈ। ਬਾਕੀ ਜਿਹੜੀ ਪੜਤਾਲ ਹੋਈ ਹੈ, ਇਹਨੂੰ ਜਾਂਚ ਜਿਹੜੀ ਹੈ ਬਰੀਕੀ ਨਾਲ ਕੀਤੀ ਜਾਂਦੀ ਹੈ। ਜੇ ਦੁਬਾਰਾ ਕਿਤੇ ਕਿਸੇ ਸਟੇਜ ਤੇ ਲੱਗਦਾ ਤਾਂ ਅਸੀਂ ਦੁਬਾਰਾ ਐਪਲੀਕੇਸ਼ਨ ਦੇਵਾਂਗੇ, ਪਰ ਹਜੇ ਫਿਲਹਾਲ ਸਾਡੀ ਜਾਂਚ ਜਿਹੜੀ ਹੈ ਖਤਮ ਹੋ ਗਈ ਹੈ।
ਮਤਲਬ ਕਿ ਹੁਣ ਤੁਸੀਂ ਇਹ ਸਪੁਰਦ ਕਰ ਦਿੱਤਾ ਸੈਂਟਰਲ ਜੇਲ੍ਹ ਪਟਿਆਲਾ?
ਯੈਸ, ਹਾਂਜੀ, ਅਸੀਂ ਇਹਨਾਂ ਨੂੰ ਵਾਪਸ ਕਰ ਦਿੱਤਾ ਹੈ ਤੇ ਉਹ ਸੈਂਟਰਲ ਜੇਲ੍ਹ ਪਟਿਆਲਾ ਵਿੱਚ ਜਾ ਚੁੱਕਿਆ, ਸਟੇਟ ਅਥਾਰਟੀ ਨੂੰ ਦਿੱਤਾ।
ਜੀ, ਮਤਲਬ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਹੋਰ ਨਿਕਲ ਕੇ ਸਾਹਮਣੇ ਆ ਸਕਦਾ ਹੈ?
ਆ ਸਕਦਾ ਸਰ। ਦੇਖੋ, ਚੀਜ਼ ਇਹ ਇੱਕ ਡੀਪ ਚੀਜ਼ ਹੈ, ਇੱਕ ਲੰਬੀ ਇਨਵੈਸਟੀਗੇਸ਼ਨ ਤੇ ਲੰਬਾ ਪਾਰਟ ਹੈ ਇਹਦਾ। ਜੇ ਜਿਵੇਂ ਜਿਵੇਂ ਟ੍ਰਾਇਲ ਚੱਲਦਾ ਹੈ, ਜਿਵੇਂ ਜਿਵੇਂ ਇਨਵੈਸਟੀਗੇਸ਼ਨ ਹੁੰਦੀ ਹੈ, ਤਾਂ ਉਹਦੇ ਵਿੱਚ ਜਿਵੇਂ ਪਰਤ ਦਰ ਪਰਤ ਚੀਜ਼ਾਂ ਖੁੱਲਦੀਆਂ ਨੇ ਕਈ, ਤੇ ਉਵੇਂ ਉਵੇਂ ਫਿਰ ਜਾਂਚ ਅੱਗੇ ਵੱਧਦੀ ਹੈ।
ਬਾਂਸਲ ਸਾਹਿਬ, ਜਿਸ ਤਰੀਕੇ ਨਾਲ ਦੇਖਿਆ ਜਾਵੇ ਮਨਪ੍ਰੀਤ ਫੌਜੀ ਜੋ ਕਿ ਫੌਜ ਦੇ ਵਿੱਚ ਰਹਿ ਕੇ ਹੀ ਇਹ ਜਾਣਕਾਰੀਆਂ ਅੱਗੇ ਦਿੰਦਾ ਸੀ, ਇੱਥੋਂ ਹੋਰ ਵੀ ਲੋਕਾਂ ਨੂੰ ਕੰਨ ਹੋ ਗਏ ਹੋਣਗੇ ਕਿ ਜਿਹੜੇ ਫੌਜ ਦੇ ਵਿੱਚ ਰਹਿ ਕੇ ਇਹ ਕੰਮ ਕਰਦੇ ਹੋਣਗੇ?
ਨਹੀਂ, ਐਸਾ ਕੁਝ ਨਹੀਂ। ਫੌਜ ਇੱਕ ਬੜੀ ਹੀ ਸਾਫ਼ ਸੁਥਰੀ ਤੇ ਬੜੀ ਡੈਡੀਕੇਟਿਡ ਸੰਸਥਾ ਹੁੰਦੀ ਹੈ ਆਪਣੀ ਸਾਰੇ ਸਾਰੇ ਦੇਸ਼ਾਂ ਦੀ, ਆਪਣੇ ਇਕੱਲੇ ਹਿੰਦੁਸਤਾਨ ਦੀ ਨਹੀਂ, ਸਾਰੇ ਦੇਸ਼ਾਂ ਦੀ ਹੀ ਜਿਹੜੀ ਫੌਜ ਹੈ ਉਹ ਬੜੀ ਹੀ ਡੈਡੀਕੇਸ਼ਨ ਨਾਲ ਤੇ ਇਮਾਨਦਾਰੀ ਨਾਲ ਕੰਮ ਕਰਦੀ ਹੈ। ਇਹਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਬਲੈਕ ਸ਼ਿਪ ਆ ਵੀ ਜਾਂਦਾ। ਇਹ ਵੀ ਜ਼ਰੂਰੀ ਨਹੀਂ ਹੈ ਕਿ ਮਨਪ੍ਰੀਤ ਨੇ ਹਜੇ ਕੁਝ ਐਸਾ ਹੈ। ਇਹ ਮੈਂ ਫਿਰ ਦੱਸਦਾ ਕਿ ਮਾਮਲਾ ਸਬ ਜੁਡਾਈਸ ਹੈ, ਹਜੇ ਇਹ ਜੱਜ ਸਾਹਿਬ ਦੇ ਨਿਰਭਰ ਹੈ। ਇਹ ਜਾਂਚ ਏਜੰਸੀਆਂ ਨੇ ਦੇਖਣਾ ਹੈ ਕਿ ਇਹਦੇ ਵਿੱਚ ਕੁਝ ਮਿਲਿਆ ਹੈ, ਨਹੀਂ ਮਿਲਿਆ ਹੈ। ਜੇ ਕੁਝ ਮਿਲਿਆ ਹੈ ਤਾਂ ਹੁਣ ਜੱਜ ਸਾਹਿਬ ਕਿਸ ਪੱਖ ਨਾਲ ਦੇਖਦੇ ਨੇ। ਇਹ ਇੱਕ ਲੰਬਾ ਪ੍ਰੋਸੀਜਰ ਹੁੰਦਾ ਹੈ, ਇਹਨੂੰ ਆਪਾਂ ਇੰਨੇ ਸ਼ੋਰਟ ਵਿੱਚ ਨਹੀਂ ਕਹਿ ਸਕਦੇ।
ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਇਹ ਸਨ ਸਾਡੇ ਨਾਲ ਐਡਵੋਕੇਟ ਜੇਡੀ ਬਾਂਸਲ, ਜਿਨ੍ਹਾਂ ਦੇ ਵੱਲੋਂ ਸਭ ਤੋਂ ਪਹਿਲਾਂ ਜਿਹੜੀ ਹੈ ਇਹਦੀ ਕਸਟਡੀ ਮੰਗੀ ਜਾਂਦੀ ਹੈ ਮਾਣਯੋਗ ਅਦਾਲਤ ਦੇ ਵੱਲੋਂ ਮਨਪ੍ਰੀਤ ਫੌਜੀ ਦੀ, ਕਿਉਂਕਿ ਫੌਜ ਦੇ ਵਿੱਚ ਰਹਿ ਕੇ ਇਹ ਜਾਣਕਾਰੀਆਂ ਜਿਹੜੀਆਂ ਅਮਰੀਕ ਨੂੰ ਦਿੰਦਾ ਸੀਗਾ, ਤਾਂ ਉਹ ਅੱਗੇ ਸ਼ੇਰ ਖਾਨ ਨੂੰ ਜਿਹੜਾ ਪਾਕਿਸਤਾਨ ਦੇ ਵਿੱਚ ਭੇਜਦਾ ਸੀਗਾ। ਤਾਂ ਮਾਮਲਾ ਜਿਹੜਾ ਹੈਗਾ ਜ਼ਰੂਰ ਕਸਟਡੀ ਲੈਣ ਤੋਂ ਬਾਅਦ ਸੈਂਟਰ ਕੋਲ ਗਿਆ, ਤਾਂ ਉੱਥੇ ਲੰਬੀ 15 ਮਹੀਨੇ ਦੀ ਪੁੱਛਗਿੱਛ ਤੋਂ ਬਾਅਦ ਅੱਜ ਪਟਿਆਲਾ ਸੈਂਟਰਲ ਜੇਲ੍ਹ ਦੇ ਵਿੱਚ ਮਨਪ੍ਰੀਤ ਫੌਜੀ ਨੂੰ ਦੁਬਾਰਾ ਸ਼ਿਫਟ ਕਰ ਦਿੱਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਕਿ ਕਿਹੜੇ ਤੱਥ ਸਾਹਮਣੇ ਆਉਂਦੇ ਨੇ, ਕਿਹੜੀਆਂ ਹੋਰ ਰਿਕਵਰੀਆਂ ਹੁੰਦੀਆਂ।